44,920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ।
Punjab ਵਿੱਚ ਇਤਿਹਾਸਕ ਪੱਧਰ ਤੇ ਇਨਫਰਾਸਟ੍ਰਕਚਰ ਬਦਲਾਅ ਆਉਣ ਜਾ ਰਿਹਾ ਹੈ। ਰਾਜ ਸਰਕਾਰ ਨੇ 44,920 ਕਿਲੋਮੀਟਰ ਨਵੇਂ ਰਾਹਾਂ ਦੀ ਮਨਜ਼ੂਰੀ ਦੇ ਦਿੱਤੀ ਹੈ, ਜੋ ਹਰ ਪਿੰਡ, ਹਰ ਕਸਬੇ ਤੇ ਸ਼ਹਿਰ ਨੂੰ ਜੋੜਨਗੇ। ਇਹ ਸਾਰੇ ਰਸਤੇ ਅਗਲੇ ਸਾਲ ਦੇ ਅੰਤ ਤੱਕ ਤਿਆਰ ਕਰ ਲਏ ਜਾਣਗੇ। 16,209 ਕਰੋੜ ਦੀ ਰਿਕਾਰਡ ਨਿਵੇਸ਼ ਦੇ ਨਾਲ ਇਹ Punjab ਦੇ ਇਤਿਹਾਸ ਦਾ ਸਭ ਤੋਂ ਵੱਡਾ ਇੱਕ ਮੁਸ਼ਤ ਰੋਡ ਨਿਰਮਾਣ ਪ੍ਰੋਜੈਕਟ ਹੈ। ਇਸ ਤੋਂ ਪਹਿਲਾਂ ਜਿਹੜੇ 19,373 ਕਿਲੋਮੀਟਰ ਦੇ ਪਿੰਡਾਂ ਦੇ ਲਿੰਕ ਰਾਹ 4092 ਕਰੋੜ ਨਾਲ ਸ਼ੁਰੂ ਕੀਤੇ ਗਏ ਸਨ, ਹੁਣ ਉਸੇ ਮੁਹਿੰਮ ਨੂੰ ਹੋਰ ਵਧਾ ਕੇ ਪੂਰੇ ਰਾਜ ਦਾ ਜਾਲ ਬਣਾਇਆ ਜਾ ਰਿਹਾ ਹੈ, ਤਾਂ ਜੋ ਹਰ ਇਲਾਕਾ ਆਸਾਨੀ ਦੇ ਨਾਲ ਜੁੜੇ, ਕਾਰੋਬਾਰ ਵਧੇ ਤੇ ਕੋਈ ਵੀ ਜਮਾਂ ਪਿੱਛੇ ਨਾ ਰਹਿ ਜਾਵੇ। ਨਿਰਮਾਣ ਦੇ ਨਾਲ ਨਾਲ ਲੰਬੇ ਸਮੇਂ ਲਈ ਮੇਨਟੇਨੈਂਸ ਦਾ ਪੱਕਾ ਪ੍ਰਬੰਧ ਕੀਤਾ ਜਾ ਰਿਹਾ ਹੈ, ਤਾਂ ਜੋ ਇਹ ਸੜਕਾਂ ਕਈ ਸਾਲ ਵਧੀਆ ਰਹਿਣ। 44,920 ਕਿਲੋਮੀਟਰ ਦੀ ਰਾਹ ਤੇ ਸਿਰਫ 12 ਮਹੀਨਿਆਂ ਤੋਂ ਘੱਟ ਸਮੇਂ ਵਿੱਚ ਇਹ ਧਰਤੀ ਨੂੰ ਇੱਕ ਵਾਰ ਤੋਂ ਵੱਧ ਚੱਕਰ ਲਗਾਉਣ ਦੇ ਬਰਾਬਰ ਹੈ। ਹਰ ਪਿੰਡ, ਹਰ ਕਸਬਾ ਸ਼ਹਿਰ ਨਾਲ ਜੋੜਿਆ ਜਾਵੇਗਾ। ਪਿੰਡ ਤੇ ਸ਼ਹਿਰਾਂ ਦੇ ਫਰਕ ਨੂੰ ਘਟਾਇਆ ਜਾਵੇਗਾ। ਕਿਸਾਨਾਂ, ਵਪਾਰੀਆਂ, ਰੋਜ਼ਾਨਾ ਆਵਾਜਾਈ ਕਰਨ ਵਾਲੇ ਲੋਕਾਂ ਲਈ ਸੌਖੀ ਆਵਾਜਾਈ, ਸਮਾਂ ਤੇ ਟਰਾਂਸਪੋਰਟ ਖਰਚ ਦੋਵੇਂ ਘੱਟ ਹੋਣਗੇ। ਪਹਿਲੇ ਹੀ 19,373 ਕਿਲੋਮੀਟਰ ਪਿੰਡਾਂ ਦੇ ਲਿੰਕ ਰਾਹ ਸਫਲਤਾਪੂਰਵਕ ਸ਼ੁਰੂ ਹੋ ਚੁੱਕੇ ਨੇ ਤੇ ਹੁਣ ਇਹ ਮੁਹਿੰਮ ਪੂਰੇ ਰਾਜ ਵਿੱਚ ਨੈਟਵਰਕ ਤੱਕ ਵਧਾਈ ਜਾ ਰਹੀ ਹੈ। ਲੰਬੇ ਸਮੇਂ ਲਈ ਰਾਹਾਂ ਦੀ ਦੇਖਭਾਲ ਦੀ ਗਰੰਟੀ ਦੇ ਰਹੀ ਹੈ ਸਰਕਾਰ, ਤਾਂ ਜੋ ਸੜਕਾਂ ਖਰਾਬ ਨਾ ਹੋਣ। ਇੰਨੇ ਵੱਡੇ ਪ੍ਰੋਜੈਕਟ ਲਈ ਪਹਿਲੀ ਵਾਰ ਇਸ ਤਰ੍ਹਾਂ ਦਾ ਪੱਕਾ ਪ੍ਰਬੰਧ ਹੈ। ਸਕੂਲਾਂ, ਹਸਪਤਾਲਾਂ, ਮੰਡੀਆਂ, ਦਫ਼ਤਰਾਂ ਤੇ ਰੋਜ਼ਗਾਰ ਵਾਲੀਆਂ ਥਾਵਾਂ ਤੱਕ ਪਹੁੰਚ ਲਈ ਆਸਾਨ ਕੀਤਾ ਜਾਵੇਗਾ ਤੇ ਹਰ ਵਰਗ ਦੇ ਲੋਕਾਂ ਦੀ ਜ਼ਿੰਦਗੀ ਦੀ ਕੁਆਲਿਟੀ ਵੀ ਚੰਗੀ ਹੋਵੇਗੀ।
44,920 ਕਿਲੋਮੀਟਰ, 44,920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ, ਪਹਿਲਾਂ ਵਾਲੀਆਂ ਨਹੀਂ ਤੇ ਹੋ ਗਏ, ਉਹਦੇ ਵਿੱਚ ਹੁਣ ਐਡ ਕਰ ਲੱਗੇ 44,000 ਹੋ ਜਾਊਗਾ। PWD ਦੀਆਂ ਹੈਗੀਆਂ ਨੇ ਜੀ, ਜਿਹਨੂੰ ਪਲਾਨ ਰੋਡਸ ਕਹਿੰਦੇ ਆਪਾਂ, ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ, ਕੋਈ 12 ਫੁੱਟੀ ਹੈ, ਕੋਈ 18 ਫੁੱਟੀ ਹੈ, 2829 ਕਿਲੋਮੀਟਰ। ਰੂਰਲ ਲਿੰਕ ਰੋਡਸ 18,545, ਇਹ PWD ਕਰ ਰਿਹਾ ਜੀ। ਮੰਡੀ ਬੋਰਡ, Punjab ਮੰਡੀ ਬੋਰਡ ਜਿਹੜਾ 22,291 ਕਿਲੋਮੀਟਰ। ਤੇ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲਸ, ਨਗਰ ਪੰਚਾਇਤਾਂ, ਅਰਬਨ ਰੋਡਸ ਜਿਹੜੀਆਂ ਨੇ ਉਹ 1255 ਕਿਲੋਮੀਟਰ। ਇਹ ਪਾ ਕੇ ਟੋਟਲ 44,920 ਕਿਲੋਮੀਟਰ ਜਿਹੜਾ 16,209 ਕਰੋੜ ਰੁਪਏ ਸੜਕਾਂ ਤੇ, ਕੁਆਲਿਟੀ ਸੜਕਾਂ ਤੇ ਲੱਗ ਰਿਹਾ।